ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਬਿਰਧ ਘਰ ਭਾਈ ਘਨ੍ਹਈਆ ਜੀ, ਪਿੰਡ ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬੋਲ ਰਹੇ ਹਾਂ ਜੀ। ਅੱਜ ਸਾਡੇ ਸਤਿਕਾਰਯੋਗ ਬਾਬਾ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਹਲ, ਜੋ ਕਿ ਨਰਸਰੀ ਤੋਂ ਬਹੁਤ ਹੀ ਵਧੀਆ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਫਲਦਾਰ ਬੂਟੇ ਲੈ ਕੇ ਆਏ ਆ। ਇਹਨਾਂ ਦੇ ਵਿੱਚ ਸ਼ਤੂਤ ਆ ਤੇ ਇਹ ਬੇਰੀ ਆ, ਬਹੁਤ ਵਧੀਆ।
ਬੇਰੀ ਆਪਣੀ ਤੇ ਇੱਕ ਹੈਗਾ ਜੇ
ਇਹਨਾਂ ਨੂੰ ਸੌ ਸੌ ਗ੍ਰਾਮ ਦੇ ਜਿਹੜੇ ਬੇਰ ਲੱਗਦੇ ਆ, ਮਿੱਠੀਆਂ ਗੋਲਾਂ ਲੱਗਦੀਆਂ। ਤੇ ਬਾਬਾ ਜੀ ਨੇ ਕੁਝ ਦਿਨਾਂ ਤੋਂ, ਮਤਲਬ ਹੁਣ ਵੈਸੇ ਤੇ ਬਹੁਤ ਦਸ ਪੰਦਰਾਂ ਸਾਲ ਤੋਂ ਬੂਟੇ ਲਗਾਉਣ ਦੀ ਜਿਹੜੀ ਇਹ ਮੁਹਿੰਮ ਚਲਾਈ ਆ, ਤੇ ਹੁਣ ਇਹ ਦਸ ਪੰਦਰਾਂ ਦਿਨਾਂ ਤੋਂ ਮਤਲਬ ਸਕੂਲਾਂ ਦੇ ਵਿੱਚ ਅਸੀਂ ਬੂਟੇ ਲਗਾ ਰਹੇ ਆ। ਤੇ ਹੁਣ ਤੁਸੀਂ ਕੁਝ ਬਚਨ ਜਿਹੜੇ ਉਹ ਬਾਬਾ ਜੀ ਨਾਲ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਇਹ ਆ ਬਿਰਧ ਘਰ ਭਾਈ ਘਨ੍ਹਈਆ ਜੀ, ਭਾਈ ਮੰਝ ਸਾਹਿਬ ਰੋਡ, ਸੁਲਤਾਨਵਿੰਡ, ਸ਼੍ਰੀ ਅੰਮ੍ਰਿਤਸਰ ਸਾਹਿਬ।
ਤੇ ਆਪ ਭਲੀ ਭਾਂਤ ਜਾਣਦੇ ਹੋ ਕਿ ਮੈਨੂੰ ਤੇ ਬਚਪਨ ਤੋਂ ਹੀ ਜਿਹੜਾ ਨਾ ਇਹ ਫਲਦਾਰ ਬੂਟਿਆਂ ਦੇ ਨਾਲ ਜਿਹੜਾ ਵਾ ਮੁੜ ਤੋਂ ਹੀ ਪ੍ਰੇਮ ਰਿਹਾ ਵਾ, ਸ਼ਾਨਦਾਰ ਤੇ
ਫਲਦਾਰ ਦਰਖਤਾਂ ਦਾ। ਤੇ ਹੁਣ ਅਸੀਂ ਜਿੱਥੇ ਚੱਬੇ ਸਕੂਲ ਦੇ ਵਿੱਚ,
ਇਹ ਵਰਪਾਲੀ ਸਕੂਲ ਦੇ ਵਿੱਚ ਸਾਡਾ ਮਨ ਹੈ ਵੀ ਜਿਹੜੀ ਸਾਡੇ ਦਿਮਾਗ ਦੇ ਵਿੱਚ ਗੱਲ ਜਿਹੜੀ ਇਹ ਪੰਦਰਾਂ ਸਾਲਾਂ ਨੇ ਜਿਹੜੀ ਕੈਚ ਕੀਤੀ ਹੈ ਨਾ, ਉਹ ਕੈਚ ਕੀਤੀ ਹੈ ਵੀ ਜਿਹੜੇ ਆਪਾਂ ਜਾ ਕੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਜਾਂ ਇੱਧਰ ਉੱਧਰ ਸੜਕਾਂ ਦੇ ਤੇ ਕੰਢਿਆਂ ਦੇ ਉੱਤੇ ਦੂਜੇ ਤੀਜੇ ਲਾ ਦਿੰਦੇ ਆ ਨਾ, ਉੱਥੇ ਗੁੱਜਰਾਂ ਦੇ ਜਿਹੜੇ ਡੰਗਰ ਆ ਉਹ ਤਬਾਹ ਕਰ ਜਾਂਦੇ ਆ। ਤੇ ਸਕੂਲਾਂ ਦੇ ਵਿੱਚ ਅਕਸਰ ਕੰਧਾਂ ਹੋਈਆਂ ਹੁੰਦੀਆਂ ਵਾ ਤੇ ਰਾਤ ਨੂੰ ਵੀ ਉੱਥੇ ਤੇ ਉੱਥੇ ਮਾਲੀ ਦਾ ਵੀ ਇੰਤਜ਼ਾਮ ਹੈਗਾ।
ਤੇ ਪਾਣੀ ਦਾ ਵੀ ਸਿਸਟਮ ਹੈਗਾ,
ਇਸ ਕਰਕੇ ਅਸੀਂ ਵੱਧ ਤੋਂ ਵੱਧ
ਜਿਹੜੇ ਬੂਟੇ ਆ ਸਕੂਲਾਂ ਦੇ ਵਿੱਚ ਲਾਉਣੇ ਆ। ਸਤਿਗੁਰੂ ਕਿਰਪਾ ਕਰੇ, ਅਸੀਂ ਪ੍ਰੋਗਰਾਮ ਬਣਾਇਆ ਵੀ ਘੱਟ ਤੋਂ ਘੱਟ ਜਿਹੜਾ ਵਾ
ਤਿੰਨ ਸਕੂਲਾਂ ਦੇ ਵਿੱਚ ਜਿਹੜਾ ਵਾ ਇੱਕ ਦਿਨ ਨੂੰ ਅਸੀਂ ਕਵਰ ਕਰਾਂਗੇ। ਤੇ ਸਾਡਾ ਜਿਹੜਾ ਨਾ ਜਿਹੜਾ ਉਹਨਾਂ ਨੇ ਪੰਦਰਾਂ ਸੌ ਸਕੂਲ ਸਾਡੀ ਲਿਖਤ ਦੇ ਵਿੱਚ ਆ, ਪਰ ਪੰਜ ਸੌ ਸਕੂਲ ਪਹਿਲਾਂ ਅਸੀਂ ਜਿਹੜਾ ਵਾ
ਉਹ ਕਲੀਅਰ ਕਰਨਾ ਵਾ। ਇਹ ਬੜੇ ਬੜੇ ਕੀਮਤੀ ਬੂਟੇ ਲਿਆਂਦੇ ਆ।
ਇਹ ਕੋਈ ਉਹ ਜਿਹੜੇ ਫ੍ਰੀ ਵਾਲੇ ਜਾਂ ਦੂਜੇ ਨਹੀਂ, ਅਸੀਂ ਜਿਹੜੇ ਆ ਇਹਨਾਂ ਨੂੰ ਪੈਸੇ ਖਰਚ ਕੇ ਲਿਆਂਦੇ ਆ। ਇਹ ਤੁਹਾਨੂੰ ਇਹ ਬੇਨਤੀ ਕਰਾਂਗੇ ਵੀ ਜਿੰਨੇ ਕੋਈ ਨੇ ਜਿਹੜੇ ਪਰਿਆਵਰਨ ਪ੍ਰੇਮੀ ਆ ਜਾਂ ਕੋਈ ਜਿਹੜੇ ਜਿਨ੍ਹਾਂ ਦੇ ਅੰਦਰ ਕੋਈ ਰੱਬ ਦੀ ਗੱਲ ਹੈ ਵੀ ਅਸੀਂ ਕੋਈ ਅਸੀਂ ਫਲ ਲਾਉਣੇ ਆ, ਫਲਦਾਰ ਬੂਟੇ।
ਇਹਨਾਂ ਦੇ ਵਿੱਚ ਇਹ ਆ ਜੀ, ਜਿੱਥੇ ਇਨਸਾਨ ਨੂੰ ਖਾਣ ਨੂੰ ਮਿਲਣੇ ਆ, ਉੱਥੇ ਪੰਛੀਆਂ ਦਾ ਵੀ ਜਿਹੜਾ ਵਾ
ਸਮਝ ਲਓ ਵੀ ਉਹਨਾਂ ਦੇ ਘਰ ਬਣਨੇ ਆ, ਉਹਨਾਂ ਦੇ ਖਾਣ ਨੂੰ ਖੁਰਾਕ।
ਤੇ ਇਹ ਜਿਹੜੀ ਬੇਰੀ ਜਿਹੜੀ ਆ, ਇਹ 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 ਹੈਗੀ ਜੇ ਥਾਈਲੈਂਡ ਬੇਰੀ। ਇਸੇ ਤਰ੍ਹਾਂ ਕੋਈ ਕਸ਼ਮੀਰੀ ਐਪਲ ਆ ਸਾਡੇ ਕੋਲ। ਤੇ ਬਹੁਤ ਬਹੁਤ ਕੀਮਤੀ ਜਿਹੜੇ ਬੂਟੇ ਜਿਹੜੇ ਆ ਉਹ ਆਏ ਆ। ਸਤਿਗੁਰੂ ਕਿਰਪਾ ਕਰਨ, ਭਾਈ ਘਨ੍ਹਈਆ ਜੀ ਮਿਹਰਾਂ ਕਰਨ।
ਇਹ ਤੁਹਾਨੂੰ ਇੱਕੇ ਸਾਲ ਦੇ ਅੰਦਰ ਅੰਦਰ ਫਲ ਖਵਾਵਾਂਗੇ। ਤੇ ਤੁਸੀਂ ਵੀ ਜਿੰਨਾ ਜਿੰਨਾ ਨੇ ਕਿਤੇ ਕੋਈ ਲਵਾਉਣੇ ਆ ਜਾਂ ਘਰ ਚ ਲਾਉਣੇ ਆ ਜਾਂ ਕਿਸ ਤਰ੍ਹਾਂ ਵੀ ਆ ਪ੍ਰੋਗਰਾਮ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਜੋ ਹੋ ਸਕਿਆ ਉੱਥੇ ਤੁਹਾਨੂੰ
ਬੂਟੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਆਪ ਵੀ ਆ ਕੇ ਸਾਡੇ ਕੋਲੋਂ ਇੱਕ ਦੋ ਬੂਟੇ ਜਿਹੜੇ ਘਰ ਚ ਲਾਉਣੇ ਆ ਤੁਸੀਂ ਖੜ ਸਕਦੇ ਹੋ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਮੇਰੇ ਨਾਲ ਇੱਥੇ ਜਿਹੜੀ ਆ ਭਾਈ ਘਨ੍ਹਈਆ ਜੀ ਦੀ ਜਿਹੜੀ ਅਨ- ਜਿਹੜੀ ਹੈ ਐਨਵਾਇਰਮੈਂਟ ਦੇ ਉੱਤੇ ਕੰਮ ਕਰ ਰਹੀ
ਹੈ ਟੀਮ, ਸਾਡੇ ਬਾਬਾ ਕਾਲਾ ਜੀ, ਸਾਡੇ ਬਹਾਦਰ ਸਾਹਿਬ ਜੀ ਜੀ ਤੇ ਹੋਰ ਸਾਡੀਆਂ ਜਿਹੜੀਆਂ ਰੂਹਾਂ ਬ੍ਰਹਮ ਗਿਆਨੀ, ਅੰਤਰਜਾਮੀ ਤੇ ਹੋਰ
ਤੇ ਫੌਜੀ ਜਿਹੜੇ ਇੱਥੋਂ ਡੇਰਿਆਂ ਦੇ ਨਾਂ ਆ ਉਹ ਹੀ ਮੈਂ ਬੋਲ ਰਿਹਾ ਜੀ। ਤੇ ਇਹ ਜਿਹੜੇ ਸੇਵਾਦਾਰ ਆ ਇਹ ਸਾਡੇ ਨਾਲ ਚੌਵੀ ਆਵਰ ਜਿਹੜਾ ਵਾ ਇਹ ਇਹ- ਇਹ ਇਹ ਚੌਵੀ ਘੰਟੇ ਰਹਿੰਦੇ ਆ ਤੇ ਜਿੱਥੇ ਵੀ ਸਮਾਜ ਪ੍ਰਤੀ ਕੰਮ ਹੋਣ ਵਾਲੇ ਆ ਉਹਨਾਂ ਨੂੰ ਨਾਲ ਹੋ ਕੇ
ਜਿਹੜੇ ਜਿਹੜੇ ਕਰਦੇ ਆ। ਤੇ ਮੈਂ ਜਿੱਥੇ
ਇਹ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਤੁਹਾਡਾ ਸੰਗਤਾਂ ਦਾ ਵੀ ਕਰਦਾ ਵੀ ਤੁਸੀਂ ਬੜਾ ਮੈਨੂੰ ਹੌਸਲਾ ਦਿੰਦੇ ਹੋ, ਬੜਾ ਪਿਆਰ ਕਰਦੇ ਹੋ। ਇਹ ਹੁਣ ਲੱਖਾਂ ਰੁਪਈਆਂ ਦੇ ਬੂਟੇ ਲੱਗਣੇ ਆ, ਇਹ ਕੋਈ ਇਹ ਨਹੀਂ ਵੀ ਨਹੀਂ ਗੱਲ ਹੈਗੀ। ਸਾਨੂੰ ਵੀ ਕੋਈ ਜੇ ਹੋ ਸਕਦਾ ਕੋਈ ਪੰਜ ਪੰਜ ਦਸ ਦਸ ਬੂਟਿਆਂ ਦੀ ਕੋਈ ਜੇ ਕੋਈ ਤੁਸੀਂ ਸੇਵਾ ਕਰ ਸਕਦੇ ਹੋ ਤੇ ਜ਼ਰੂਰ ਕਰੋ, ਕਿਉਂਕਿ ਆਪਣੇ ਬੱਚਿਆਂ ਦੇ ਨਾਂ ਤੇ, ਆਪਣੇ ਪਰਿਵਾਰ ਦੇ ਨਾਂ ਤੇ ਤੇ ਲਾਉਣੇ ਆਪਾਂ ਬਹੁਤ ਵਧੀਆ ਟਿਕਾਣੇ ਆ। ਸਾਰੇ ਬੂਟੇ ਤੁਰਨਗੇ, ਸੌ ਪਰਸੈਂਟ ਤੁਰਨਗੇ ਮਹਾਰਾਜ ਨੇ ਚਾਹਿਆ ਤੇ। ਅਸੀਂ ਜਿੱਥੇ ਇਹ ਪਸ਼ੂਆਂ ਤੋਂ ਬਚ ਸਕਣ, ਜਿੱਥੇ ਜਿਹੜੇ ਆ ਲੋਕ ਤੁਰੇ ਜਾਂਦੇ ਸੜਕਾਂ ਦੇ ਉੱਤੇ ਜਿਹੜੇ ਆ ਉਹ ਬਰਬਾਦ ਕਈ ਕਰ ਦਿੰਦੇ ਪੈਲੀਆਂ ਵਾਲੇ ਦੂਜੇ ਤੀਜੇ। ਅਸੀਂ ਅੱਜ ਤਾਂ ਮਨ ਇਸੇ ਕਰਕੇ ਬਣਾਇਆ ਵੀ ਸਕੂਲਾਂ ਕਾਲਜਾਂ 'ਚ ਹੀ ਲਾਉਣੇ ਆ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।